ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਜਿਸ ਦੇ ਵਿੱਚ ਦੋ ਕਰੋੜ ਤਰਾਨਵੇਂ ਲੱਖ ਪਲੱਸ ਮਨੀ ਰਿਕਵਰ ਕੀਤੀ ਹੈ, ਜਿਹੜੀ ਕਿ ਹਵਾਲਾ ਮਨੀ ਹੈ, ਐਂਡ ਇਕੱਤੀ ਸੌ ਡਾਲਰ ਬਰਾਮਦ ਕੀਤੇ ਨੇ ਔਰ ਇੱਕ ਪੁਨੀਤ ਸੂਦ ਨਾਮ ਦਾ ਵਿਅਕਤੀ ਜਿਹੜਾ ਹੈਗਾ, ਉਹਨੂੰ ਗ੍ਰਿਫਤਾਰ ਕੀਤਾ, ਉਹ ਜਿਹੜਾ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ।
ਸਰ, ਇਹ ਤੋਂ ਪਹਿਲਾਂ ਵੀ ਕੋਈ ਹੈਗੇ?
ਸਰ, ਕਿੱਥੋਂ ਲੈ ਕੇ ਆ ਰਿਹਾ ਸੀ ਇੱਥੇ, ਕਿੱਥੇ ਜਾਣੀ?
ਨਹੀਂ, ਜਿਹੜੀ ਦੋ ਕਰੋੜ ਤਰਾਨਵੇਂ ਲੱਖ ਹੈਗੀ ਹੈ, ਉਹ ਇੰਡੀਅਨ ਕਰੰਸੀ ਹੈ ਤੇ ਇਕੱਤੀ ਸੌ ਡਾਲਰ ਅਲੱਗ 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 ਕਰੰਸੀ ਦੇ ਅਲੱਗ ਅਲੱਗ।
ਇੰਡੀਅਨ ਇੰਡੀਅਨ ਕਰੰਸੀ ਜੀ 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 ਹਾਂਜੀ।
ਇਹਨੇ ਲੈ ਕੇ ਕਿੱਥੇ ਜਾਣਾ ਸੀ?
ਉਹ ਹੁਣ ਤਫਤੀਸ਼ ਦਾ ਹਿੱਸਾ ਜੀ, ਕਿਹਨੂੰ ਕਿਹਨੂੰ ਡਿਲੀਵਰ ਕਰਨੀ ਸੀ, ਕਿੱਥੇ ਡਿਲੀਵਰ ਕਰਨੀ ਸੀ, ਉਹੀ ਪਤਾ ਕਰ ਰਹੇ ਹਾਂ।
ਫੜਿਆ ਗਿਆ, ਕੀ ਕੀ ਕੰਮ ਕਾਜ ਕੀ ਕਰਦਾ?
ਇਹ ਵੈਸਟਰਨ ਯੂਨੀਅਨ ਮਨੀ ਟ੍ਰਾਂਸਫਰ ਦਾ ਕੰਮ ਕਰਦਾ ਸੀ ਜੀ ਪਹਿਲਾਂ, ਤੇ ਨਾਲ ਨਾਲ ਉਹਦਾ ਅਹ, Australia, U K, U S, Canada, Europe, ਇਹ ਜਿਹੜੀ ਸਾਰੀ ਕਰੰਸੀ ਚੇਂਜ ਕਰਦਾ ਸੀ। ਮਨੀ ਚੇਂਜਰ ਸੀਗਾ ਬੇਸਿਕਲੀ, ਔਰ ਹੁਸ਼ਿਆਰਪੁਰ, ਨਵਾਂ ਸ਼ਹਿਰ ਔਰ ਜਲੰਧਰ ਖਾਸ ਤੌਰ ਤੇ ਇਹਦਾ ਦਸੂਹਾ, ਟਾਂਡਾ, ਇਸ ਏਰੀਆ ਦੇ ਵਿੱਚ ਇਹਦਾ ਆਪਰੇਸ਼ਨ ਸੀਗਾ।
ਮਨੀ ਲਾਂਡਰਿੰਗ ਦੇ ਮਾਮਲੇ 'ਚ ਪਹਿਲਾਂ ਵੀ ਕਿਤੇ ਹੈਗਾ?
ਇਹ ਇੱਕ ਵਾਰੀ ਇਹਦੇ ਤੇ ਦਿੱਲੀ ਏਅਰਪੋਰਟ ਪਰਚਾ ਹੈਗਾ, ਉਹ ਚੈੱਕ ਕਰ ਰਹੇ ਕਿ ਕਿਸ ਚੀਜ਼ ਦਾ ਪਰਚਾ, ਕੀ ਰਿਕਵਰੀ ਹੋਈ ਸੀ ਉੱਥੇ। ਦੋ ਹਜ਼ਾਰ ਅਠਾਰਾਂ ਚ ਇੱਥੇ ਇੱਕ ਪਰਚਾ ਹੋਇਆ।
ਸੰਦੀਪ ਜੀ, ਲੈ ਕੇ ਕਿੱਥੋਂ ਆਇਆ?
ਹਾਂਜੀ,
ਲੈ ਕੇ ਕਿੱਥੋਂ ਆਇਆ ਸੀ?
ਲੈ ਕੇ ਕਿੱਥੋਂ?
ਦਿੱਲੀ ਤੋਂ ਆ ਰਹੀ ਸੀ ਜੀ ਕਰੰਸੀ।
ਕਰੰਸੀ ਦਿੱਲੀ ਤੋਂ ਲੈ ਕੇ ਆਇਆ ਨਾ?
ਇਹ ਇਹਨੇ ਇੱਥੇ ਆ ਕੇ ਕੋਈ ਬੰਦਾ ਸੀਗਾ, ਲਗਜ਼ਰੀ ਜਿਹੜੀਆਂ ਬੱਸਿਸ ਨੇ ਉਹਨਾਂ ਦੇ ਵਿੱਚ ਟਰਾਂਸਪੋਰਟ ਕਰਦੇ ਸੀਗੇ, ਕਿ ਜਿਵੇਂ ਕੋਰੀਅਰ ਟਾਈਪ ਇੱਕ ਬਾਕਸ ਬਣਾ ਕੇ ਉੱਥੋਂ ਕਿਸੇ ਨੇ ਭੇਜਿਆ ਉਹਨੂੰ, ਇੱਥੇ ਨੇ ਬੱਸ ਤੋਂ ਲਾਹ ਕੇ ਆਪਣੀ ਗੱਡੀ 'ਚ ਰੱਖਿਆ ਤੇ ਲੈ ਕੇ ਜਾ ਰਿਹਾ।
ਇਹ ਸਾਰੀ ਮਨੀ ਬੱਸ ਦੇ ਵਿੱਚ ਆਈ?
ਜੀ, ਬੱਸ ਦੇ ਵਿੱਚ ਆਈ।
ਇਹਨੇ ਇਹ- ਇਹ-
ਸਰ, ਗ੍ਰਿਫਤਾਰ ਕਿੱਥੋਂ ਕੀਤਾ ਤੁਸੀਂ ਇਹਨਾਂ ਨੂੰ?
ਜਾਂਦੀ ਵੀ ਇੱਦਾਂ ਹੀ ਹੈ।
ਇੱਥੋਂ ਲੈ ਕੇ ਇਹਨਾਂ ਨੇ ਹੁਸ਼ਿਆਰਪੁਰ ਜਾਣਾ ਸੀ ਇਹਨੇ ਜਾਂ ਕਿਸੇ ਨੂੰ ਜਲੰਧਰ ਸਪਲਾਈ ਸੀ?
ਇਹ ਹੁਣ ਸਾਡੇ ਕਾਬੂ ਆਇਆ ਜੀ, ਹੁਣ ਇਹ ਪੁ- ਪੁੱਛ ਪੜਤਾਲ ਦੇ ਵਿੱਚ ਆਏਗਾ ਵੀ ਕਿੱਥੇ ਕਿੱਥੇ ਕਿੰਨੀ ਡਿਲੀਵਰ ਕਰਨੀ ਸੀ, ਇੱਕੀ ਬੰਦੇ ਨੂੰ ਕਰਨੀ ਸੀ ਜਾਂ ਕਿਸੇ ਹੋਰ ਜ਼ਿਆਦਾ ਬੰਦਿਆਂ ਨੂੰ ਕਰਨੀ।
ਜਿਹੜਾ ਤੁਸੀਂ ਕਿਹਾ ਇੱਕ ਜਿਹੜਾ ਤੁਸੀਂ ਕਿਹਾ ਲਗਜ਼ਰੀ ਬੱਸ ਦੇ ਵਿੱਚ ਆਈ ਹੈ ਮਨੀ, ਨਾਲ ਕੋਈ ਅਹ, ਸਫ਼ਰ ਵੀ ਕਰ ਰਿਹਾ ਸੀਗਾ ਹੋਰ ਕੋਈ ਕਿ ਕੱਲੀ ਉਹਨਾਂ ਨੇ ਪੈਕਟ ਦਿੱਤਾ ਇਹਨਾਂ ਨੂੰ?
ਜੀ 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 ਹਾਂਜੀ,
ਪਾਰਸਲ ਨੂੰ ਕੱਲਾ ਪਾਰਸਲ ਹੀ ਦਿੱਤਾ ਹੈ, ਕੋਈ ਬੰਦਾ ਵੀ ਨਾਲ ਸਫ਼ਰ ਕਰ ਰਿਹਾ ਸੀਗਾ?
ਇਹ ਹੁਣ ਪੁੱਛਗਿੱਛ ਚ ਆਏਗਾ ਨਾ ਜੀ ਕਿ ਕੋਈ ਬੰਦਾ ਨਾਲ ਆ ਰਿਹਾ ਸੀ ਕਿ ਨਹੀਂ ਆ ਰਿਹਾ ਸੀ, ਕਿਉਂਕਿ ਇਹਦੀ ਗੱਡੀ ਚੋਂ ਪਕੜੀ ਗਈ ਹੈ, ਇਹਨੇ ਉਹ ਤੋਂ ਰਿਸੀਵ ਕਰ ਲਈ ਸੀ।
ਸਰ, ਨੀਅਰ ਅਬਾਊਟ ਪੰਦਰਾਂ
ਹੋਰ ਚਾਹੀਦੇ ਹਲੇ ਨੂੰ।
ਸਾਡੇ ਕੋਲ ਜਿਹੜੀ ਇਨਪੁਟ ਆਈ ਸੀ, ਅਸੀਂ ਨਾਕਾ ਲਗਾ ਕੇ ਖੜੇ ਸੀ ਕਿ ਉੱਥੇ ਸਾਡੇ ਕਾਬੂ ਆ ਗਿਆ।
ਸਰ, ਕੱਲ ਰਾਤ ਦਾ ਇਹਨੂੰ ਅਰੈਸਟ ਕੀਤਾ ਹੋਇਆ, ਕੱਲ ਰਾਤ ਪੰਦਰਾਂ ਘੰਟੇ ਪੰਦਰਾਂ ਘੰਟੇ ਇੰਨਾ ਤੇ ਮਾੜੇ ਪਰ ਲੱਗਾ ਹੋਏਗਾ ਕਿ ਕਿਸ ਬੰਦੇ ਦੇ ਕੋਲ ਜਾਏ।
ਤਿੰਨ ਘੰਟੇ ਤੇ ਤਾਂ ਤੁਹਾਡੇ ਕੋਲ ਖੜੇ
ਸਰ, ਤਿੰਨ ਘੰਟੇ ਲੱਗ ਬਾਰਾਂ ਘੰਟੇ ਲੱਗ
ਮਤਲਬ ਉਹੀ ਨਾ, ਹੁਣ ਪੁੱਛਗਿੱਛ ਤਾਂ ਟਾਈਮ ਨਾਲ ਹੀ ਹੁੰਦੀ ਹੈ, ਟਾਈਮ ਤਾਂ ਲੱਗਦਾ।
ਥੋੜਾ ਇਹਨਾਂ ਦਾ ਦੱਸਿਆ ਹੀ ਹੋਣਾ ਕਿ ਕਿੱਥੇ ਜਾ ਜਾ ਕੇ ਕਿੰਨਾ।
ਨਹੀਂ, ਥੋੜਾ ਪਤਾ ਹੋਏਗਾ ਕਿੱਥੇ ਇਹਨੇ ਦੇਣੀ ਸੀ?
ਨਹੀਂ, ਹਾਲ ਤਾਂ ਇਹਦੇ ਬਾਰੇ ਹੀ ਜਾਰੀ ਜਾਣਕਾਰੀ ਹਾਸਲ ਕੀਤੀ ਹੈ ਜੀ ਵੀ ਕੀ ਕੀ ਹੈ, ਬੈਕਗ੍ਰਾਉਂਡ ਕੀ ਹੈ, ਕਿੱਥੋਂ ਦਾ ਸੀਗਾ, ਕੀ ਹੈ, ਉਹਦੇ ਬਾਰੇ ਪਤਾ ਲੱਗਿਆ। ਜੋ ਉਹਦਾ ਮੋਡਸ ਆਪਰੈਂਡੀ ਸੀ ਉਹ ਪਤਾ ਕਰ ਲਿਆ, ਉਹ ਤੁਹਾਨੂੰ ਦੱਸਤਾ।
ਸਿੰਗਲ ਹੈਂਡ ਆਈ, ਸਿੰਗਲ ਹੈਂਡ ਆਈ ਹੈ, ਬੱਸ ਦੇ ਵਿੱਚ ਆਈ ਹੈ, ਇਹਨੂੰ ਮਿਲ ਗਈ ਹੈ। ਇਹਨੇ ਅੱਗੇ ਸਿੰਗਲ ਹੈਂਡ ਹੀ ਦੇਣੀ ਸੀ ਜਾਂ ਕੁਝ ਵੰਡ ਕੇ ਦੇਣੀ?
ਇਹਨੂੰ ਮਿਲ ਗਈ ਹੈ। ਉਹ ਹੁਣ ਹਾਲੇ ਤਫਤੀਸ਼ ਚੱਲੇਗੀ ਜੀ, ਫਿਰ ਪਤਾ ਲੱਗੂਗਾ ਕਿੰਨੀ ਜਗ੍ਹਾ ਤੇ ਦੇਣੀ ਸੀ, ਕਿਹਨੂੰ ਕਿਹਨੂੰ ਦੇਣੀ ਸੀ, ਕਿੱਥੇ ਦੇਣੀ ਸੀ।
ਹਜੇ ਤੱਕ ਕੁਝ ਨਹੀਂ ਬੋਲ।
ਅਜੇ ਅਜੇ ਨਹੀਂ, ਉਹ ਤੱਕ ਨਹੀਂ ਪਹੁੰਚੇ ਨਾ ਹਾਲੇ ਸਾਡੀ ਤਫਤੀਸ਼।
ਬੱਸ ਜਿਹੜੀ ਸੀ ਉਹ ਕਿਸੇ ਪਾਰਟਿਕੂਲਰ ਪੁਆਇੰਟ ਪੁਆਇੰਟ ਤੇ ਆਉਂਦੀ ਸੀ ਜਾਂ ਆਫਿਸ ਆਉਂਦੀ ਸੀ ਕਿ ਆਊਟਰ ਤੇ ਕਿਤੇ ਖੜੇ ਹੋ ਕੇ?
ਰਿਮਾਂਡ ਲੈ ਕੇ ਪੁੱਛ। ਜਿਹੜੀਆਂ ਬੱਸਿਸ ਹੁੰਦੀਆਂ, ਉਹਨਾਂ ਦਾ ਜਿੱਥੇ ਇੱਥੇ ਸਟਾਪੇਜ ਹੁੰਦਾ ਜੀ, ਕਿ- ਕਿਸੇ ਸਟਾਪੇਜ ਤੋਂ ਉਹਨੂੰ ਰੋਕ ਕੇ ਉਹਦੇ ਕੋਲ ਕਿਹਾ ਵੀ ਮੇਰੀ ਪਰਚੀ ਆ ਰਹੀ ਹੈ ਦਿੱਲੀੋਂ ਜੀ,
ਵੈਸੇ ਅਮਾਉਂਟ
ਕਿਹੜੇ ਸ਼ਾਪੇ ਲਈ ਕਿਹੜੇ ਕਿਹੜੇ ਸ਼ਾਪੇ ਲਈ ਇਹਨਾਂ ਨੇ?
ਮੇਰਾ ਬਾਕਸ ਦੇ। ਇਹ ਸਾਡੇ ਕੋਲ ਤਾਂ ਦੇਖੋ ਜੀ, ਬਸ਼ੀਰਪੁਰ ਟੀ ਪੁਆਇੰਟ ਤੇ ਅਸੀਂ ਉਹਨੂੰ ਕੈਪਚਰ ਕੀਤਾ।
ਉਹ ਤਾਂ ਤੁਸੀਂ ਫੜਿਆ, ਇਹਨੇ ਕਿੱਥੋਂ ਲਈ?
ਹਾਂ, ਇਹਨੇ ਉਹ ਹੁਣ ਤਫਤੀਸ਼ ਦੇ ਵਿੱਚ ਉਹਨੂੰ ਪੁੱਛਾਂਗੇ ਜੀ ਵੀ ਪੁੱਛਾਂਗੇ ਜੀ ਵੀ ਕਿਸ ਜਗ੍ਹਾ ਤੋਂ ਲਈ ਸੀ। ਇਹ।
ਇਹ ਕਿਸੇ ਚੀਜ਼ ਦੇ ਅਗੇਂਸਟ ਨੇ ਲਈ?
ਅਸੀਂ ਫਿਲਹਾਲ ਰਿਕਵਰ ਕਰਕੇ ਜੋ ਜੋ ਅਸੀਂ ਇਹਦੇ ਕੋਲ ਪੁੱਛ ਸਕੇ, ਉਹ ਤੁਹਾਨੂੰ ਦੱਸ ਰਹੇ।
ਇਹ ਕਿਸੇ ਚੀਜ਼ ਦੇ ਅਗੇਂਸਟ ਲਈ ਹੈ ਕਿ
ਉਹਦਾ ਮਨੀ ਦੇ ਬਦਲੇ ਮਨੀ ਟ੍ਰਾਂਸਫਰ ਹੋਈ?
ਨਹੀਂ, ਇਹ ਅਹ, ਹਾਲੇ ਤੱਕ ਤਾਂ ਜੋ ਉਹਨੇ ਕਿਹਾ ਸੀ ਕਿ ਮਨੀ ਦੇ ਬਦਲੇ ਮਨੀ ਟ੍ਰਾਂਸਫਰ ਕਰ, ਪਰ ਹੁਣ ਅੱਗੇ ਹੋਰ ਕੀ ਕੀ ਹੈਗਾ, ਕਿਸ ਕਿਸ ਚੀਜ਼ ਦੇ ਵਿੱਚ ਡੀਲ ਕਰਦਾ, ਉਹ ਸਾਰਾ ਕੁਛ ਆਏਗਾ ਤਫਤੀਸ਼।
ਕਾਰ ਦੇ ਵਿੱਚ ਇੱਕ ਬੰਦਾ, ਦੋ ਬੰਦੇ ਸੀ?
ਫਿਲਹਾਲ ਤੇ ਇਹੀ ਸੀ ਜੀ।
ਕਾਬੂ ਕਿੱਥੇ ਕੀਤਾ ਇਹਨੂੰ?
ਫਿਲਹਾਲ।
ਹਾਂ,
ਇਹਨੂੰ ਕਮਿਸ਼ਨ ਕਿੰਨੀ ਮਿਲਦੀ ਸੀ, ਕੁਛ ਇਹਦਾ ਆਈਡੀਆ?
ਉਹ ਹੁਣ ਆਏਗਾ ਜੀ ਸਾਰਾ ਕੁਝ ਸਾਹਮਣੇ ਇਹ।